ਹੋ ਗਿਆ, ਕਿੰਨੀ ਸੰਗਤ ਬਾਹਰਲੇ ਪਾਸੇ, ਆਸੇ ਪਾਸੇ, ਜਿੰਨੇ ਅੰਦਰ ਬੈਠੇ ਕਿੰਨੇ ਬਾਹਰ ਫਿਰਦੇ ਆ, ਜਿਹੜੇ ਅੰਦਰ ਹਾਲ ਵਿੱਚ ਬਹਿ ਨਹੀਂ ਸਕੇ। ਹੁਣ ਹਾਲ ਜਿੱਡਾ ਕੁ ਹੈਗਾ ਓਡਾ ਕੁ ਤੇ ਭਰ ਗਿਆ, ਤੇ ਇਦੂੰ ਡਿਊਡਾ ਹੋਏਗਾ, ਦੁੱਗਣਾ ਹੋਏਗਾ ਤੇ ਉਹ ਵੀ ਬਣ ਜਾਣਾ। ਤੇ ਜਿਵੇਂ ਆ ਇੱਕ ਸਾਲ ਵਿੱਚ ਆਹ ਬਣ ਗਿਆ, ਆਉਂਦਿਆਂ ਸਾਲਾਂ 'ਚ ਹੋਰ ਬੜਾ ਕੁਝ ਬਣ ਜਾਂਦਾ ਹੈ। ਹੌਲੀ ਹੌਲੀ ਸੰਗਤ ਦੇ ਸਹਿਯੋਗ ਨਾਲ ਅੱਗੇ ਅਗਵਾਈ ਕਰਨ ਵਾਲੇ ਅੱਗੇ ਲੱਗੇ ਚੰਗੇ ਬੰਦੇ ਹੋਣਗੇ ਤੇ ਸਾਰਾ ਕੁਝ ਹੀ ਬਣਦਾ ਜਾਂਦਾ ਹੈ। ਸਾਰੇ ਰਲ ਮਿਲ ਕੇ ਨਾਲ ਨਾਲ ਤੁਰਦੇ ਰਹੀਏ। ਤੇ ਨਾਲੇ ਗੱਲ ਇਹੋ ਹੀ ਹੈ ਕਿ ਸੋਹਣੇ ਇਹ ਹਾਲ ਉਦੋਂ ਹੀ ਲੱਗਦੇ ਨੇ ਜਦੋਂ ਐਦਾਂ ਸੰਗਤਾਂ ਨਾਲ ਭਰਦੇ ਨੇ, ਇਹ ਫੱਬਦੇ ਹੀ ਤਾਂ ਨੇ ਜਦੋਂ ਐਦਾਂ ਇਕੱਠ ਹੁੰਦੇ ਐ। ਆ ਤੁਹਾਡੇ ਰਾਜਪੁਰੇ ਅਨਾਜ ਮੰਡੀ 'ਚ ਦੀਵਾਨ ਲਾ ਕੇ ਗਏ ਸੀ ਨਾ ਕਈ ਆ ਪਿੱਛੇ ਜੇ, ਮੈਨੂੰ ਲੱਗਦਾ ਪੰਜ ਛੇ ਸਾਲ ਹੋਏ ਹੋਣਗੇ, ਛੇ ਕੁ ਸਾਲ ਹੋਏ ਐ। ਛੇ ਸਾਲ ਪਹਿਲਾਂ ਅਨਾਜ ਮੰਡੀ ਵਿੱਚ ਜਦੋਂ ਦੀਵਾਨ ਲਾਏ ਸੀ ਤੇ ਦਿਸਦਾ ਨਹੀਂ ਸੀ ਕਿੱਥੇ ਤੱਕ ਸੰਗਤ ਬੈਠੀ। ਮੈਂ ਸਟੇਜ ਤੇ ਲਾਸਟ ਦਿਨ ਜਿੱਦਣ ਦੀਵਾਨ ਲਾਉਣ ਆਇਆ ਤੇ ਉਦਣ ਇੰਨਾ ਤੂਫਾਨ ਆ ਗਿਆ, ਉਧਰੋਂ ਕੀਰਤਨ ਸ਼ੁਰੂ ਕੀਤਾ, ਨਾਲ ਹੀ ਤੂਫਾਨ ਸ਼ੁਰੂ ਹੋ ਗਿਆ ਤੇ ਨਜ਼ਰ ਨਹੀਂ ਸੀ ਆਉਂਦੀ ਉਹ ਕੈਮਰੇ ਦੇ ਵਿੱਚ ਜਦੋਂ ਵੀ ਕਿੱਥੇ ਤੱਕ ਸੰਗਤ ਬੈਠੀ ਦੋਵੇਂ ਪਾਸੇ। ਰਾਜਪੁਰਾ ਇੱਕ ਵਾਰੀ ਬੱਸ ਸਟੈਂਡ ਵਿੱਚ ਦੀਵਾਨ ਲੱਗੇ ਸੀ, ਰਾਜਪੁਰਾ ਕਲੋਨੀ ਵਿੱਚ ਦੀਵਾਨ ਲੱਗੇ ਸੀ ਕਈ। ਤੇ ਆ ਜਦੋਂ ਮੈਂ ਦੱਸ ਰਿਹਾ ਨਾ ਕਿ ਰਾਜਪੁਰਾ ਕਲੋਨੀ 'ਚ ਜਦੋਂ ਉਧਰ ਕਿਹੜੀ ਸੀ ਬਾਬਾ ਜੀ, ਝੰਡਾ ਗਰਾਊਂਡ ਸੀ, ਝੰਡਾ ਗਰਾਊਂਡ ਸੀ, ਦੋ ਹਜ਼ਾਰ ਚਾਰ ਵਿੱਚ ਲੱਗੇ ਸੀ, ਤਿੰਨ ਵਿੱਚ, ਦੋ ਹਜ਼ਾਰ ਤਿੰਨ ਵਿੱਚ ਝੰਡਾ ਗਰਾਊਂਡ ਵਿੱਚ ਲੱਗੇ ਸੀ। ਅੱਜ ਜਿਹੜੇ ਤਿੰਨ ਦੀ ਮੈਂ ਗੱਲ ਕਰਦਾ, ਜਿਹੜੇ ਬੱਚੇ ਅਠਾਰਾਂ ਵੀਹਾਂ ਸਾਲ ਦੇ ਨੇ, ਇਹ ਤੇ ਜੰਮੇ ਵੀ ਨਹੀਂ ਸੀ ਉਦੋਂ ਕਈ। ਦੋ ਹਜ਼ਾਰ ਤਿੰਨ ਦੇ ਵਿੱਚ, ਹੁਣ ਤਿੰਨ ਨੂੰ ਹਿਸਾਬ ਲਾਓ ਬਾਈ ਤੇਈ ਸਾਲ ਹੋ ਗਏ ਆ। ਤੇ ਕਈਆਂ ਦੇ ਉਹ ਨਿੱਕੇ ਨਿੱਕੇ ਬੱਚੇ ਸੀ ਜਿਨ੍ਹਾਂ ਦੇ ਅੱਜ ਵੱਡੇ ਵੱਡੇ ਦਾੜੇ ਐ, ਜਿਹੜੇ ਅੱਜ ਚਾਲੀ ਚਾਲੀ ਸਾਲਾਂ ਦੇ ਐ। ਉਸ ਵੇਲੇ ਉਹਨਾਂ ਦੀ ਉਮਰ ਵੇਖੋ ਕਿੰਨੀ, ਅਠਾਰਾਂ ਸਾਲਾਂ ਦੀ ਹੋਣੀ। ਜਿਹੜੇ ਅੱਜ ਚਾਲੀ ਸਾਲ ਦੇ ਉਦੋਂ ਅਠਾਰਾਂ ਸਾਲਾਂ ਦੇ ਸੀ। ਤੇ ਕਿੰਨਾ ਪਿਆਰ, ਕਿੰਨਾ ਉਤਸ਼ਾਹ ਸੰਗਤ ਦੇ ਵਿੱਚ ਸੀ। ਤੇ ਕਮਾਲ ਦੀ ਗੱਲ ਇਹ ਹੈ ਅੱਜ ਵੀ ਉਹ ਉਤਸ਼ਾਹ ਹੈ। ਮੈਂ ਵੇਖ ਰਿਹਾ ਕਿੰਨੇ ਹੀ ਮੁੰਡੇ ਵਿੱਚ ਤੁਹਾਡੇ ਨੌਜਵਾਨ ਹੀ ਨੌਜਵਾਨ ਬੈਠੇ। ਰਾਤ ਮੈਂ ਲੁਧਿਆਣੇ ਵੀ ਗੱਲ ਕਰਦਾ ਸੀ, ਨੌਜਵਾਨਾਂ ਦੀ ਗਿਣਤੀ ਕਿੰਨੀ ਸੀ ਵਿੱਚ। ਬੱਚੇ ਅੱਜ ਕੱਲ੍ਹ ਫੋਨ ਕਿਹੜਾ ਛੱਡਦਾ, ਅਗਲਾ ਇੱਕ ਮਿੰਟ ਵੀ ਫੋਨ ਆਪਣੇ ਤੋਂ ਪਰੇ ਨਹੀਂ ਜਾਂਦਾ। ਸਾਰਾ ਦਿਨ ਰੀਲਾਂ ਵੇਖੀ ਜਾਓ, ਇੰਸਟਾਗ੍ਰਾਮ ਵੇਖੀ ਚੱਲ, ਆਹ ਵੇਖੀ ਚੱਲ, ਆਹ ਵੇਖੀ ਚੱਲ, ਐਦਾਂ ਹੀ ਉਂਗਲਾਂ ਚੱਲੀ ਜਾਂਦੀਆਂ, ਐਦਾਂ ਹੀ ਚੱਲੀ ਜਾਂਦੀਆਂ, ਸਾਰਾ ਸਾਰਾ ਦਿਨ ਬੰਦਾ ਬੈਠਾ ਰਹਿੰਦਾ। ਤੇ ਅੱਜ ਦੇ ਸਮੇਂ ਵਿੱਚ ਕਿਹੜਾ ਕੋਈ ਕਰਮਾਂ ਵਾਲਾ ਹੀ ਹੈ ਭਾਈ ਜਿਹੜਾ ਫੋਨ ਛੱਡ ਕੇ ਇਹਨੂੰ ਜੇਬ ਵਿੱਚ ਪਾਏ, ਸਮਾਂ ਕੱਢੇ, ਸੰਗਤ ਵਿੱਚ ਆਵੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ। ਤੇ ਕੋਈ ਨੌਜਵਾਨ ਅੱਜ ਦੇ ਯੁੱਗ ਦੇ ਵਿੱਚ ਇੱਥੇ ਅੱਖਾਂ ਬੰਦ ਕਰਕੇ waheguru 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 ਕਰ ਰਿਹਾ ਨਾ, ਤੇ ਸਮਝ ਲਓ ਇਹਦੇ ਤੇ ਮਹਾਰਾਜ ਦੀ ਕਿਰਪਾ ਹੀ ਹੈ, ਇਹ ਕਿਰਪਾ ਹੀ ਹੈ। ਅੱਜ ਦੇ ਸਮੇਂ 'ਚ ਕਿਹੜਾ ਇਸ ਪਾਸੇ ਤੁਰ ਕੇ ਰਾਜੀ ਹੈ? ਬੱਚੇ ਅੱਜ ਕੱਲ੍ਹ ਕਿੱਥੇ ਲੱਗ ਕੇ ਰਾਜੀ? ਕਲਯੁਗ ਦਾ ਇੰਨਾ ਪ੍ਰਭਾਵ ਕਹਿ ਲਓ, ਅੱਜ ਦਾ ਸਮਾਂ ਇਦਾਂ ਦਾ ਹੈ।
ਕਿੱਥੇ ਕੋਈ ਚੰਗੇ ਪਾਸੇ ਲੱਗ ਕੇ ਰਾਜੀ ਹੈ? ਪਰ ਸ਼ੁਕਰ ਹੈ ਸੱਚੇ ਪਾਤਸ਼ਾਹ, ਜੇ ਤੁਹਾਡੀ ਜਵਾਨੀ ਜਾਂ ਨੌਜਵਾਨ ਬੱਚੇ ਜੇ ਚੰਗੇ ਪਾਸੇ ਲੱਗ ਜਾਣ, ਜਵਾਨੀ ਨੂੰ ਚੰਗੇ ਪਾਸੇ ਲਾ ਦਿਓ, ਪਾ ਉਹਦੇ ਵਰਗਾ ਮਹਾਨ ਕੋਈ ਨਹੀਂ। ਤੇ ਇਹੀ ਜਵਾਨੀ ਜੇ ਗਲਤ ਪਾਸੇ ਲੱਗ ਜੇ, ਫਿਰ ਸ਼ੈਤਾਨ ਵੀ ਇਹਨਾਂ ਵਰਗਾ ਕੋਈ ਨਹੀਂ। ਤਾਕਤ ਹੁੰਦੀ ਹੈ, ਜੋਸ਼ ਹੁੰਦਾ, ਜਾਨ ਹੁੰਦੀ ਹੈ, ਉਹਨੂੰ ਜਿਹੜੇ ਪਾਸੇ ਮਰਜ਼ੀ ਮੋੜ ਲਓ ਉਧਰ ਹੀ ਮੁੜ ਜਾਂਦੀ ਹੈ। ਪਰ ਲੋੜ ਇਹ ਹੈ ਕਿ ਸਤਿਗੁਰ ਦੇ ਪਿਆਰ ਵਾਲੇ ਪਾਸੇ ਨੂੰ ਮੋੜੀਏ। ਅੱਜ ਮੈਂ ਜਦੋਂ ਅਕਾਲ ਤਖਤ ਸਾਹਿਬ ਤੇ ਖੜਾ ਸੀ ਨਾ ਉੱਥੇ, ਤੇ ਮੈਂ ਨਾ ਇੱਕੋ ਹੀ ਚੀਜ਼ ਵੇਖ ਰਿਹਾ ਸੀ। ਮੈਨੂੰ ਨਾ ਉੱਥੇ ਮੈਂ ਆਪਣੇ ਮਾਈਂਡ ਵਿੱਚ ਇੱਕ ਕਲਪਨਾ ਕਰ ਰਿਹਾ ਸੀ, ਇਮੇਜੀਨੇਸ਼ਨ। ਮੈਂ ਇੱਦਾਂ ਖੜਾ ਤੇ ਮੇਰੇ ਦਿਮਾਗ ਵਿੱਚ ਨਾ ਤੇ ਮੈਨੂੰ ਜਥੇਦਾਰ ਦਿਸ ਰਹੇ ਸੀ, ਨਾ ਮੈਨੂੰ ਕੋਈ ਬੰਦਾ ਦਿਸ ਰਿਹਾ ਸੀ। ਮੈਂ ਦਿਮਾਗ 'ਚ ਇੱਕੋ ਹੀ ਵੇਖੀ ਜਾਂਦਾ, ਮੈਂ ਧੰਨ ਗੁਰੂ ਗੋਬਿੰਦ ਸਿੰਘ ਕਰਕੇ ਖੜਾ, ਗੁਰੂ ਗੋਬਿੰਦ ਸਿੰਘ ਨਾਲ ਮੈਂ ਪਿਆਰ ਕਰਦਾ। ਜੇ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਚਾਰ ਕਰਨ ਲਈ ਅੱਜ ਮੈਨੂੰ ਜੋ ਮਰਜ਼ੀ ਝੋਲੀ 'ਚ ਪਵਾਉਣਾ ਪਵੇ ਮੈਂ ਪਵਾ ਲੈਣਾ। ਅੱਜ ਕਲਗੀਆਂ ਵਾਲੇ ਪਾਤਸ਼ਾਹ ਵਾਸਤੇ ਜੋ ਇਹ ਕਹਿਣਗੇ ਮੰਨ ਲੈਣਾ। ਮਤਲਬ ਮੈਂ ਇੱਦਾਂ ਸੋਚ ਕੇ ਬੈਠਾ ਸੀ ਅੱਜ। ਤੇ ਉਹ ਇੱਕ ਅੰਦਰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਿਆਰ, ਜੇ ਇਹ ਦੀਵਾ ਲੈ ਕੇ ਜਾਵਾਂਗੇ ਨਾ ਭਰਾਵੋ, ਬੜੇ ਨੇ ਜਿਹੜੇ ਅਜੇ ਜਗ ਸਕਦੇ ਨੇ, ਬੜੀਆਂ ਸਲੇਟਾਂ ਇਦਾਂ ਦੀਆਂ ਨੇ ਜਿਨ੍ਹਾਂ ਉੱਤੇ ਅਜੇ ਨਸ਼ਾ ਲਿਖਿਆ ਨਹੀਂ ਗਿਆ, ਖਾਲੀ ਸਲੇਟਾਂ ਹੈ। ਬੱਚਾ ਅਜੇ ਪੰਦਰਾਂ ਸੋਲਾਂ ਸਾਲ ਦਾ ਜਵਾਨੀ 'ਚ ਪੈਰ ਧਰ ਰਿਹਾ ਹੈ, ਉਹਦੇ ਉੱਤੇ ਕੋਈ ਕ੍ਰਿਸਚਨ, ਉਹਦੇ ਉੱਤੇ ਕੋਈ ਜੀਸਸ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਰਚ ਨਾ ਲਿਖ ਦਵੇ, ਉਹਦੇ ਉੱਤੇ ਕੋਈ ਚਿੱਟਾ ਨਾ ਲਿਖ ਦਵੇ, ਕੋਈ ਨਸ਼ਾ ਨਾ ਲਿਖ ਦਵੇ। ਉਹ ਬੱਚੇ ਦੀ ਮਨ ਦੀ ਸਲੇਟ ਦੇ ਉੱਤੇ ਜੇ ਹੋ ਸਕੇ ਤੇ ਅਸੀਂ ਕਲਗੀਆਂ ਵਾਲਾ ਲਿਖ ਦਈਏ, ਗੁਰੂ ਗੋਬਿੰਦ ਸਿੰਘ ਲਿਖ ਦਈਏ, ਗੁਰੂ ਨਾਨਕ ਲਿਖ ਦਈਏ, ਗੁਰੂ ਅਰਜਨ ਲਿਖ ਦਈਏ, ਧੰਨ ਗੁਰੂ ਗ੍ਰੰਥ ਸਾਹਿਬ ਲਿਖ ਦਈਏ। ਖਾਲੀ ਸਲੇਟਾਂ ਅਜੇ ਬਹੁਤ ਦੇ ਅੰਦਰ ਲਿਖਿਆ ਜਾਣਾ ਹੈ। ਤੇ ਯਾਦ ਰੱਖਣਾ, ਜਿਹੜੀ ਉਹ ਗੱਲ ਇੱਕ ਵਾਰੀ ਬਚਪਨ ਦੇ ਵਿੱਚ ਉਹ ਜਿਹੜੀ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀ ਹੈ, ਸਬਕੌਂਸ਼ੀਅਸ ਵਿੱਚ ਜਿਹੜੀ ਚੀਜ਼ ਬਹਿ ਜਾਂਦੀ ਹੈ ਨਾ, ਉਹ ਫਿਰ ਨਿਕਲਦੀ ਨਹੀਂ, ਸੈੱਲ ਮੈਮਰੀ ਬਣ ਜਾਂਦੀ ਹੈ। ਇਸ ਕਰਕੇ ਮੈਂ ਇਹੋ ਹੀ ਅੱਜ ਸੋਚਦਾ ਸੀ ਵੀ ਜੋ ਮਰਜ਼ੀ ਅੱਜ ਝੋਲੀ 'ਚ ਪਵਾਉਣਾ ਪਵੇ, ਕਲਗੀਆਂ ਵਾਲੇ ਪਾਤਸ਼ਾਹ ਦਾ ਸੁਨੇਹਾ ਜੇ ਅਸੀਂ ਪੰਜਾਬ ਦੀ ਧਰਤੀ ਤੇ ਲੈ ਕੇ ਜਾਣਾ ਹੈ, ਜੇ ਕਿਸੇ ਵਿਗੜੇ ਨੂੰ ਚੰਗੇ ਪਾਸੇ ਲਾਉਣਾ ਹੈ, ਜੇ ਕਿਸੇ ਨਸ਼ੇੜੀ ਨਸ਼ੇ ਵਾਲੇ ਘਰ ਚੋਂ ਨਸ਼ਾ ਕੱਢਣਾ ਹੈ, ਕਿਸੇ ਮਾਂ ਦਾ ਪੁੱਤ ਸੁਧਾਰਨਾ ਹੈ, ਕਿਸੇ ਘਰ ਵਾਲੀ ਦਾ ਘਰ ਵਾਲਾ ਸੁਧਾਰਨਾ ਹੈ, ਕਿਸੇ ਦਾ ਬੱਚਿਆਂ ਦਾ ਪਿਓ ਸੁਧਾਰਨਾ, ਕਿਸੇ ਭੈਣ ਦਾ ਭਰਾ ਸੁਧਾਰਨਾ ਹੈ, ਤੇ ਸਾਨੂੰ ਸਾਰਾ ਕੁਝ ਝੋਲੀ 'ਚ ਪਵਾਉਣਾ ਪੈਣਾ ਤੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਗੁਣ ਗਾਉਣੇ ਪੈਣਗੇ। ਪਿਆਰ ਦੀਵੇ ਨੂੰ ਵੇਖ ਕੇ ਦੀਵਾ ਜਗਦਾ। ਜੇ ਸਾਡੇ ਅੰਦਰ ਪਿਆਰ ਗੁਰੂ ਗੋਬਿੰਦ ਸਿੰਘ ਦਾ ਹੋਏਗਾ, ਅਸੀਂ ਲੈ ਕੇ ਤੁਹਾਡੇ ਕੋਲ ਆਉਣਾ ਤੇ ਕੋਈ ਨਾ ਕੋਈ, ਕੋਈ ਨਾ ਕੋਈ, ਕੋਈ ਨਾ ਕੋਈ ਤੇ ਜਗੇਗਾ ਹੀ। ਕੋਈ ਇੱਕ, ਕੋਈ ਦੋ, ਕੋਈ ਚਾਰ, ਕੋਈ ਦਸ, ਕਿਸੇ ਨਾ ਕਿਸੇ ਦੀ ਜ਼ਿੰਦਗੀ ਤੇ ਬਦਲੇਗੀ ਨਾ।
ਤੇ ਜਿਹੜੀਆਂ ਉਹ ਅਸੀਸਾਂ ਮਿਲਦੀਆਂ, ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਛੱਡਦਾ ਹੈ ਨਾ, ਤੇ ਉਹ ਜਦੋਂ ਮੈਨੂੰ ਕਹਿੰਦੀ ਭਾਈ ਸਾਹਿਬ ਧੰਨਵਾਦ ਸਾਡੇ ਪੁੱਤ ਨੇ ਅੰਮ੍ਰਿਤ ਛਕ ਲਿਆ। ਜਦੋਂ ਕਿਸੇ ਘਰ ਵਾਲੀ ਦਾ ਘਰ ਵਾਲਾ ਅੰਮ੍ਰਿਤ ਛਕਦਾ ਹੈ, ਸਿੰਘ ਸਜਦਾ ਹੈ, ਉਹ ਫਿਰ ਜਦੋਂ ਉਹ ਕਹਿੰਦੇ ਭਾਈ ਸਾਹਿਬ ਸ਼ੁਕਰ ਹੈ ਅੱਜ ਸਾਡੇ ਘਰ ਦੇ ਵਿੱਚੋਂ ਨਸ਼ਾ ਨਿਕਲ ਜਾਏ, ਸਾਡੇ ਘਰਾਂ ਚੋਂ ਬੁਰਾਈਆਂ ਨਿਕਲ ਜਾਣ, ਸਾਡੇ ਘਰਾਂ ਚੋਂ ਇਹ ਭੈੜ ਨਿਕਲ ਜਾਣ, ਹੋਰ ਸਾਨੂੰ ਕੀ ਚਾਹੀਦਾ। ਸੋ ਇਸ ਕਰਕੇ ਸਾਰੇ ਹੀ ਆਪਾਂ ਇੱਕੋ ਚੀਜ਼ ਦੇ ਉੱਤੇ ਪਹਿਰਾ ਦਈਏ। ਜਵਾਨੀਆਂ ਤਾਂ ਹੀ ਲੇਖੇ ਵਿੱਚ ਹਨ, ਜਾਂਦਾ ਜੋਬਨ। ਬਾਬਾ ਫਰੀਦ ਸਾਹਿਬ ਨੂੰ ਕਿਹਾ, ਫਰੀਦਾ ਆ ਕਿਹੜੇ ਤੂੰ ਪਾਸੇ ਲੱਗਿਆ, ਤੂੰ ਕਿਹੜੇ ਪਾਸੇ ਲੱਗ ਗਿਆ, ਤੇਰੀ ਜਵਾਨੀ ਵੇਖੋ ਤੇ ਸਹੀ ਦੁਨੀਆ ਕਿਵੇਂ ਨਜ਼ਾਰੇ ਲੈਂਦੀ, ਜਵਾਨੀ ਮਾਣਦੀ ਹੈ, ਤੂੰ ਕਿਹੜੇ ਪਾਸੇ ਲੱਗਿਆ? ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਿਵੇਂ ਲੋਕੀ ਜਵਾਨੀਆਂ ਮਾਣਦੇ ਨੇ, ਅਸੀਂ ਨਹੀਂ ਮਾਣਨੀਆਂ ਉਦਾਂ ਜਵਾਨੀਆਂ, ਸਾਡੀ ਜਵਾਨੀ ਦੇ ਲੇਖੇ ਲੱਗਣੀ ਹੈ। ਭਗਤ ਪੂਰਨ ਸਿੰਘ ਨੂੰ ਲੋਕਾਂ ਨੇ ਆਖਣਾ ਭਗਤ ਜੀ ਵਿਆਹ ਨਹੀਂ ਕਰਾਇਆ। ਭਗਤ ਪੂਰਨ ਸਿੰਘ ਨੂੰ ਕਹਿਣਾ ਜਦੋਂ ਪੰਜਾਹ ਸਾਲ ਦੇ ਹੋਏ ਤੇ ਭਗਤ ਜੀ ਵਿਆਹ ਨਹੀਂ ਕਰਾਇਆ, ਤੇ ਭਗਤ ਪੂਰਨ ਸਿੰਘ ਨੇ ਹੱਸ ਕੇ ਕਹਿਣਾ ਮੈਂ ਬਿਜੀ ਇੰਨਾ ਹੋ ਗਿਆ ਸੇਵਾ ਦੇ ਵਿੱਚ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਵੀ ਵਿਆਹ ਵੀ ਕਰਾਉਣਾ। ਮੈਂ ਇੰਨਾ ਸੇਵਾ ਵਿੱਚ ਬਿਜੀ ਹੋ ਗਿਆ, ਮੈਂ ਇੰਨਾ ਲੱਗਿਆ ਰਿਹਾ, ਮੈਂ ਇੰਨਾ ਲੱਗਿਆ ਰਿਹਾ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਕਿ ਮੈਂ ਵਿਆਹ ਵੀ ਕਰਾਉਣਾ ਯਾਰ, ਮੈਂ ਇੰਨਾ ਇਸ ਪਾਸੇ ਨੂੰ ਆਪਣਾ ਮਨ ਲਾ ਦਿੱਤਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਬਾਬੇ ਫਰੀਦ ਨੂੰ ਕਿਹਾ ਫਰੀਦਾ ਦੁਨੀਆ ਵੇਖ ਜਵਾਨੀ ਕਿੱਦਾਂ ਮਾਣਦੀ ਹੈ, ਤੇ ਬਾਬਾ ਫਰੀਦ ਸਾਹਿਬ ਕਹਿੰਦੇ ਓਏ ਲੋਕਾਂ ਵਾਂਗੂ ਅਸੀਂ ਨਹੀਂ ਜਵਾਨੀ ਮੰਨਣੀ, ਜੋਬਨ ਚੱਲਿਆ ਤੇਰਾ, ਤੂੰ ਨਹੀਂ ਨਜ਼ਾਰੇ ਲੈਣੇ ਜਵਾਨੀ ਵਾਲੇ, ਜਵਾਨੀ ਵਾਲੇ ਨਜ਼ਾਰੇ ਤੂੰ ਨਹੀਂ ਲੈਣੇ, ਤੇਰਾ ਜੋਬਨ ਚੱਲਿਆ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਾਂਦਾ ਜਾਵੇ ਜੋਬਨ ਜਾਂਦੇ ਨਾ ਡਰਾਂ, ਮੈਨੂੰ ਨਹੀਂ ਡਰ ਲੱਗਦਾ ਜੋਬਨ ਚੱਲਿਆ।